ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਪਾਲ। ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨ। ਬੀਜੇਪੀ ਆਗੂ ਵਨੀਤ ਜੋਸ਼ੀ ਨੇ CM Bhagwant Maan ਤੇ ਚੁੱਕੇ ਸਵਾਲ। CM Bhagwant Maan ਦਾ ਫੇਕ ਵੀਡੀਓ ਤੇ ਪਹਿਲਾ ਰਿਐਕਸ਼ਨ ਵੀ ਆਇਆ ਸਾਹਮਣੇ। ਅਖਿਲ ਸੁਸਾਈਡ ਮਾਮਲਾ ਜਾ ਸਕਦਾ ਹੈ CBI ਦੇ ਹੱਥ। ਹਰਿਆਣਾ ਸਰਕਾਰ ਨੇ ਲਿਖਿਆ ਕੇਂਦਰ ਨੂੰ ਪੱਤਰ, ਦੋਸਤ ਵੱਲੋਂ ਕੀਤੀ ਜਾ ਰਹੀ ਸੀ CBI ਜਾਂਚ ਦੀ ਮੰਗ। ਨਿਆਂਇਕ ਹਿਰਾਸਤ 'ਚ ਭੇਜੇ ਨਵਨੀਤ ਚਤੁਰਵੇਦੀ ਦੀ ਅੱਜ ਰੋਪੜ ਅਦਾਲਤ 'ਚ ਕੀਤਾ ਪੇਸ਼, 6 ਨਵੰਬਰ ਤੱਕ ਰਹਿਣਗੇ ਜੇਲ੍ਹ 'ਚ ਬੰਦ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Bhagwant Maan ਦੇ ਕਥਿਤ ਫੇਕ ਵੀਡੀਓ ਦੀ, ਜਿਸ ਉੱਤੇ ਅੱਜ ਭਾਜਪਾ ਦੇ ਆਗੂ ਵਿਨੀਤ ਜੋਸ਼ੀ ਨੇ ਜਿੱਥੇ ਸਵਾਲ ਚੁੱਕੇ, ਉੱਥੇ ਹੀ CM Bhagwant Maan ਦਾ ਇਸ ਵੀਡੀਓ ਦੇ ਉੱਤੇ ਪਹਿਲਾ ਰਿਐਕਸ਼ਨ ਵੀ ਸਾਹਮਣੇ ਆਇਆ ਹੈ। ਦੱਸ ਦਈਏ ਕਿ ਭਾਜਪਾ ਆਗੂ ਵਿਨੀਤ ਜੋਸ਼ੀ ਨੇ ਕਿਹਾ ਕਿ ਹਾਲ ਹੀ ਦੇ ਵਿੱਚ Bhagwant Maan ਵਰਗੇ ਵਿਅਕਤੀ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ, ਜੋ ਕੈਨੇਡਾ ਤੋਂ ਜਾਰੀ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਇਹ ਵਾਇਰਲ ਹੋ ਗਿਆ, ਜੋ ਕਿ ਦੁਖਦਾਈ ਹੈ ਅਤੇ ਸਹੀ ਨਹੀਂ ਹੈ, ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਮੁੱਖ ਮੰਤਰੀ ਸੂਬੇ ਦੇ ਮੁੱਖ ਨੇਤਾ ਹੁੰਦੇ ਨੇ। ਕੁਝ ਦਿਨਾਂ ਬਾਅਦ ਸਾਡੇ ਭਾਜਪਾ ਪੰਜਾਬ ਕਾਰਜਕਾਰੀ ਪ੍ਰਧਾਨ ਨੇ ਟਵੀਟ ਕੀਤਾ ਕਿ ਮੁੱਖ ਮੰਤਰੀ ਨੂੰ ਉਹਨਾਂ ਦੀ ਵੀਡੀਓ ਬਾਰੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ, ਜਿਸ ਨੂੰ ਉਹਨਾਂ ਨਾਲ ਜੋੜਿਆ ਜਾ ਰਿਹਾ ਹੈ। ਸੋ ਇਹ ਸਿਰਫ ਇੱਕ ਸਵਾਲ ਨਹੀਂ, ਇਸ ਵਿੱਚ ਉਹਨਾਂ ਦੇ ਚਰਿੱਤਰ ਤੇ ਕੋਈ ਸਵਾਲ ਜਿਹੜਾ ਹੈ ਉਹ ਵੀ ਉਠਾਉਂਦਾ ਹੋਇਆ ਨਜ਼ਰ ਆ ਰਿਹਾ। ਸੋ ਇੱਥੇ ਭਾਜਪਾ ਆਗੂ ਵਿਨੀਤ ਜੋਸ਼ੀ ਨੇ ਕਿਹਾ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਇਹ ਵੀਡੀਓ ਜਿਹੜਾ ਹੈ ਕਿ ਉਹ ਵਾਕਈ ਫੇਕ ਹੈ। ਤੇ ਦੂਜੇ ਪਾਸੇ ਜੇਕਰ ਦੇਖਿਆ ਜਾਏ, CM Bhagwant Maan ਦਾ ਇਸ ਵੀਡੀਓ ਦੇ ਉੱਪਰ ਰਿਐਕਸ਼ਨ ਵੀ ਨਿਕਲ ਕੇ ਸਾਹਮਣੇ ਆਇਆ, ਜਿੱਥੇ ਉਹਨਾਂ ਦੇ ਵੱਲੋਂ ਭਾਜਪਾ ਤੇ ਹੀ ਇਲਜ਼ਾਮ ਲਗਾਏ ਗਏ ਨੇ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਭਾਜਪਾ ਦੇ ਕੋਲੇ ਝੂਠ ਬੋਲਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈ। ਸੋ ਇਹ ਕਹਿੰਦੇ ਹੋਏ ਮੁੱਖ ਮੰਤਰੀ Bhagwant Maan ਨਜ਼ਰ ਆਏ ਨੇ ਤੇ ਉੱਥੇ ਹੀ ਭਾਜਪਾ ਦੇ ਆਗੂਆਂ ਦੇ ਵੱਲੋਂ ਵੀ ਇਸ ਵੀਡੀਓ ਨੂੰ ਲੈ ਕੇ ਲਗਾਤਾਰ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਸੀ। ਸੋ ਦੱਸ ਦਈਏ ਕਿ ਵਿਨੀਤ ਜੋਸ਼ੀ ਨੇ ਅੱਗੇ ਇਹ ਵੀ ਕਿਹਾ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਤੇ ਉਹ ਇਸ ਮਾਮਲੇ ਤੇ ਆਖਿਰ ਚੁੱਪ ਕਿਉਂ ਸੀ। ਸੋ ਉਹਨਾਂ ਨੂੰ ਆਪਣੇ ਮੂੰਹੋਂ ਦੱਸਣਾ ਚਾਹੀਦਾ ਹੈ ਕਿ ਵੀਡੀਓ ਝੂਠਾ ਹੈ ਅਤੇ ਮੁੱਖ ਮੰਤਰੀ ਨੂੰ ਇਹ ਖੁਦ ਕਹਿਣਾ ਚਾਹੀਦਾ ਹੈ, ਨਾ ਕਿ ਉਹਨਾਂ ਦੇ ਨੇਤਾਵਾਂ ਨੂੰ। ਸੋ ਅੱਜ ਆਪ ਪਾਰਟੀ ਦੇ ਬੁਲਾਰੇ ਪ੍ਰਧਾਨ ਦੇ ਟਵੀਟ ਤੇ ਭੜਕ ਗਏ ਅਤੇ ਚਰਿੱਤਰ ਦੇ ਉੱਤੇ ਜਿਹੜਾ ਸਵਾਲ ਹੈ ਉਹ ਵੀ ਚੁੱਕਣ ਲੱਗ ਗਈ ਸੀ। ਸੋ ਜਦੋਂ ਕਿ ਆਪਣੇ ਆਪ ਨੂੰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ ਕਿ ਇਹ ਵੀਡੀਓ ਜੇਕਰ ਗਲਤ ਹੈ ਤਾਂ ਇਸ ਉੱਤੇ ਆਵਾਜ਼ ਜੋ ਹੈ ਚੁੱਕੀ ਜਾਏ। ਸੋ ਇਹ ਵਿਨੀਤ ਜੋਸ਼ੀ ਕਹਿੰਦੇ ਹੋਏ ਨਜ਼ਰ ਆਏ, ਪਰ ਇਸੇ ਦੇ ਉੱਪਰ CM Bhagwant Maan ਦਾ ਵੀ ਰਿਐਕਸ਼ਨ ਜੋ ਹੈ ਉਹ ਨਿਕਲ ਕੇ ਅੱਜ ਸਾਹਮਣੇ ਆਇਆ ਹੈ। ਤੇ ਹੁਣ ਗੱਲ ਕਰਦੇ ਹਾਂ ਅਖਿਲ ਸੁਸਾਈਡ ਮਾਮਲੇ ਦੀ, ਜਿੱਥੇ ਕਿ ਇਹ ਮਾਮਲਾ ਇੰਨਾ ਜ਼ਿਆਦਾ ਗਰਮਾ ਰਿਹਾ ਤੇ ਉੱਥੇ ਹੀ ਹੁਣ ਇੱਕ ਹੋਰ ਜਾਂਚ ਦਾ ਵਿਸ਼ਾ ਇਸ ਮਾਮਲੇ ਨੂੰ ਲੈ ਕੇ ਬਣਦਾ ਜਾ ਰਿਹਾ ਹੈ। ਇਹ ਮਾਮਲਾ ਜੋ ਹੈ CBI ਦੇ ਕੋਲ ਪਹੁੰਚ ਸਕਦਾ ਹੈ। ਦੱਸ ਦਈਏ ਕਿ ਹਰਿਆਣਾ ਸਰਕਾਰ ਨੇ ਕੇਂਦਰ ਨੂੰ ਇੱਕ ਪੱਤਰ ਲਿਖ ਕੇ ਪੰਜਾਬ ਦੇ ਸਾਬਕਾ director general of police Mohammad Mustafa ਦੇ ਪੁੱਤਰ ਅਕਿਲ ਅਖਤਰ ਦੀ ਮੌਤ ਦੀ ਜਾਂਚ CBI ਤੋਂ ਕਰਵਾਉਣ ਦੀ ਬੇਨਤੀ ਕੀਤੀ ਹੈ। ਹਾਲਾਂਕਿ ਕੇਂਦਰ ਸਰਕਾਰ ਨੇ ਅਜੇ ਤੱਕ ਇਸ ਪੱਤਰ ਦਾ ਕੋਈ ਜਵਾਬ ਜਿਹੜਾ ਨਹੀਂ ਦਿੱਤਾ।
ਇਸ ਦੌਰਾਨ ਹਰਿਆਣਾ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਨੇ ਮਾਮਲੇ ਦੀ ਜਾਂਚ ਦੀ ਜ਼ਿੰਮੇਵਾਰੀ ਜੋ ਹੈ ਉਹ ਸੰਭਾਲ ਲਈ ਹੈ। ਸੋ ਇਸ ਹਾਈ ਪ੍ਰੋਫਾਈਲ ਮਾਮਲੇ ਦੇ ਕਰਕੇ SIT ਵਿਗਿਆਨਿਕ ਸਬੂਤ ਇਕੱਠੇ ਕਰਕੇ ਕੇਂਦਰਿਤ ਕਰ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਸਾਬਕਾ DGP Muhammad Mustafa, ਉਹਨਾਂ ਦੇ ਪਤਨੀ ਤੇ ਪੰਜਾਬ ਦੀ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਅਤੇ ਉਹਨਾਂ ਦੀ ਧੀ ਤੇ ਨੂੰਹ ਦੋਸ਼ੀ ਕਰਾਰ ਹੋਏ ਨੇ। ਸੋ ਇੱਥੇ ਇਹ ਵੀ ਦੱਸ ਦਈਏ ਕਿ ਇਹਨਾਂ ਦੇ ਉੱਪਰ ਦੋਸ਼ ਲੱਗ ਰਹੇ ਨੇ ਤੇ ਨਾਲ ਹੀ ਇਸ ਦੌਰਾਨ ਮੁਹੰਮਦ ਮੁਸਤਫਾ ਨੇ ਇੱਕ ਮੀਡੀਆ ਅਦਾਰੇ ਨੂੰ ਜਿਹੜਾ ਇਹ ਗੱਲ ਕਰਦਿਆਂ ਇਹ ਵੀ ਕਿਹਾ ਹੈ ਕਿ 25 ਅਕਤੂਬਰ ਨੂੰ ਪੰਜਾਬ ਦੇ ਮਲੇਰਕੋਟਲਾ ਦੇ ਵਿੱਚ ਉਹਨਾਂ ਦੇ ਘਰ ਦੁਆ ਕੀਤੀ ਜਾਏਗੀ। ਸੋ ਇਸ ਤੋਂ ਬਾਅਦ ਉਹ SIT ਦੇ ਸਾਰੇ ਸਵਾਲਾਂ ਦੇ ਜਵਾਬ ਦੇਣਗੇ ਅਤੇ ਜਾਂਚ ਦੇ ਵਿੱਚ ਪੂਰਾ ਸਹਿਯੋਗ ਦੇਣਗੇ। ਸੋ 26 ਅਕਤੂਬਰ ਨੂੰ ਆਪਣੇ ਪੰਚਕੁਲਾ ਸਥਿਤ ਘਰ ਪਹੁੰਚਣਗੇ ਤੇ ਨਾਲ ਹੀ ਹਰਿਆਣਾ ਪੁਲਿਸ ਦੀ SIT ਕਿਸੇ ਵੀ ਸਮੇਂ ਉਹਨਾਂ ਦੇ ਘਰ ਦੀ ਤਲਾਸ਼ੀ ਲੈ ਸਕਦੀ ਹੈ। ਸੋ ਜਾਂਚ ਦੇ ਲਈ ਸਾਰੀ ਲੋੜੀਂਦੀ ਸਮੱਗਰੀ ਮੁਹੱਈਆ ਕਰਵਾਈ ਜਾਏਗੀ। ਇਸ ਦੌਰਾਨ ਇਸ ਮਾਮਲੇ ਦੇ ਸ਼ਿਕਾਇਤਕਰਤਾ ਸ਼ਮਸ਼ੁਦੀਨ ਚੌਧਰੀ ਨੇ ਕਿਹਾ ਹੈ ਕਿ ਉਸ ਨੂੰ ਪੰਚਕੂਲਾ SIT ਤੇ ਭਰੋਸਾ ਨਹੀਂ ਹੈ। ਸੋ ਉਹਨਾਂ ਨੇ ਜਾਂਚ ਦੀ ਜਿਹੜੀ ਮੰਗ ਹੈ ਉਹ CBI ਤੋਂ ਕੀਤੀ ਸੀ। ਸੋ ਫਿਲਹਾਲ ਦੀ ਘੜੀ ਹੁਣ ਇੱਥੇ CBI ਦੇ ਕੋਲ ਇਹ ਮਾਮਲਾ ਪਹੁੰਚ ਸਕਦਾ ਹੈ ਤੇ ਨਾਲੇ ਇਸ ਉੱਤੇ ਜਾਂਚ ਜਿਹੜੀ ਹੈ ਹੋਰ ਵੀ ਹੋ ਸਕਦੀ ਹੈ। ਤੇ ਹੁਣ ਗੱਲ ਕਰਾਂਗੇ ਨਵਨੀਤ ਚਤੁਰਵੇਦੀ ਦੀ, ਜਿਨ੍ਹਾਂ ਨੂੰ ਅੱਜ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ। ਇਸ ਤੋਂ ਪਹਿਲਾਂ ਅੱਜ ਉਹਨਾਂ ਨੂੰ ਰੋਪੜ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਦੱਸ ਦਈਏ ਕਿ ਪੰਜਾਬ ਦੀ ਰਾਜ ਸਭਾ ਉਪਚੋਣ ਵਿੱਚ ਕਥਿਤ ਫਰਜ਼ੀਵਾੜੇ ਦੇ ਆਰੋਪ ਦੇ ਵਿੱਚ ਨਵਨੀਤ ਚਤੁਰਵੇਦੀ ਨੂੰ ਅੱਜ ਮੁੜ ਰੋਪੜ ਦੀ CJM ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਨਵਨੀਤ ਚਤੁਰਵੇਦੀ ਨੂੰ 6 ਨਵੰਬਰ ਤੱਕ ਨਿਆਇਕ ਹਿਰਾਸਤ ਦੇ ਵਿੱਚ ਰੋਪੜ ਜੇਲ੍ਹ 'ਚ ਭੇਜ ਦਿੱਤਾ ਹੈ। ਸੋ ਪੁਲਿਸ ਵੱਲੋਂ ਅੱਜ ਨਵਨੀਤ ਚਤੁਰਵੇਦੀ ਦੇ ਦੁਬਾਰਾ ਪੁਲਿਸ ਰਿਮਾਂਡ ਦੀ ਮੰਗ ਨਹੀਂ ਕੀਤੀ ਗਈ ਹੈ। ਸੋ ਅਦਾਲਤੀ ਕਾਰਵਾਈ ਦੌਰਾਨ ਨਵਨੀਤ ਚਤੁਰਵੇਦੀ ਦੇ ਦਸਤਖਤਾਂ ਦੇ ਸੈਂਪਲ ਲਏ ਗਏ ਅਤੇ ਇਹਨਾਂ ਦਸਤਖਤਾਂ ਨੂੰ ਜਾਂਚ ਦੇ ਲਈ ਭੇਜਿਆ ਜਾਵੇਗਾ। ਸੋ ਇਹ ਵੀ ਦੇਖਣਾ ਹੋਏਗਾ ਕਿ ਜਾਂਚ ਦੇ ਵਿੱਚ ਕੀ ਇਹ ਦਸਤਖਤ ਜਿਹੜੇ ਨੇ ਉਹ ਆਪਸ ਦੇ ਵਿੱਚ ਮੇਲ ਖਾਂਦੇ ਨੇ ਜਾਂ ਨਹੀਂ ਖਾਂਦੇ। ਸੋ ਇੱਥੇ ਇਸ ਦੌਰਾਨ ਪੁਲਿਸ ਨੇ ਨਵਨੀਤ ਚਤੁਰਵੇਦੀ ਦਾ ਮੋਬਾਈਲ SIM card duplicate ਕਢਵਾਉਣ ਦੀ ਵੀ ਅਪੀਲ ਕੀਤੀ ਹੈ, ਜੋ ਕਿ ਮਨਜ਼ੂਰ ਕਰ ਲਈ ਗਈ ਹੈ। ਸੋ ਇਸ ਦੌਰਾਨ ਨਵਨੀਤ ਚਤੁਰਵੇਦੀ ਦੇ ਵਕੀਲ ਹੇਮੰਤ ਚੌਧਰੀ ਨੇ ਨਵਨੀਤ ਚਤੁਰਵੇਦੀ ਨੂੰ ਖਤਰਾ ਹੋਣ ਦੇ ਕਾਰਨ ਜੇਲ੍ਹ ਦੇ ਵਿੱਚ ਸੁਰੱਖਿਆ ਪ੍ਰਦਾਨ ਕਰਨ ਦੀ ਅਰਜ਼ੀ ਪਾਈ ਹੈ ਤੇ ਇਸ ਦੌਰਾਨ ਅਦਾਲਤ ਦੇ ਵੱਲੋਂ ਨਵਨੀਤ ਚਤੁਰਵੇਦੀ ਨੂੰ ਰੋਪੜ ਪੁਲਿਸ ਦੇ ਹਵਾਲੇ ਨਾ ਕਰਨ ਵਾਲੇ ਚੰਡੀਗੜ੍ਹ ਪੁਲਿਸ ਦੇ SHO ਨੂੰ ਪੇਸ਼ ਹੋਣ ਦੇ ਲਈ ਆਖਿਆ ਗਿਆ ਸੀ ਤੇ ਅੱਜ SHO ਦੀ ਬਜਾਏ ਚੰਡੀਗੜ੍ਹ ਪੁਲਿਸ ਦੇ ਸਬ ਇੰਸਪੈਕਟਰ ਪਰਮਿੰਦਰ ਸਿੰਘ ਪੇਸ਼ ਹੋਏ, ਪਰ ਅਦਾਲਤ ਨੇ ਕੱਲ SHO ਨੂੰ ਪੇਸ਼ ਹੋਣ ਦੀ ਹਦਾਇਤ ਵੀ ਦਿੱਤੀ ਸੀ। ਸੋ ਦੱਸ ਦਈਏ ਕਿ ਬੀਤੇ ਦਿਨੀ ਰੋਪੜ ਪੁਲਿਸ ਨੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕੀਤਾ ਸੀ।
ਤੇ ਅਦਾਲਤ ਦੇ ਹੁਕਮਾਂ ਤੋਂ ਬਾਅਦ ਰੂਪਨਗਰ ਪੁਲਿਸ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੇ ਲਈ ਚੰਡੀਗੜ੍ਹ ਪਹੁੰਚੀ ਸੀ। ਸੋ ਇਹ ਹੁਕਮ ਪੰਜਾਬ ਅਤੇ ਚੰਡੀਗੜ੍ਹ ਪੁਲਿਸ ਵਿਚਕਾਰ ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਵੱਧ ਰਹੇ ਤਣਾਅ ਵਿਚਾਲੇ ਆਇਆ ਸੀ। ਸੋ ਇੱਥੇ ਨਵਨੀਤ ਚਤੁਰਵੇਦੀ ਨੇ ਪੰਜਾਬ ਤੋਂ ਖਾਲੀ ਰਾਜ ਸਭਾ ਸੀਟ ਦੇ ਲਈ ਆਪਣੀ ਨਾਮਜ਼ਦਗੀ ਦਾਇਰ ਕੀਤੀ। ਉਸਨੇ ਦਾਅਵਾ ਕੀਤਾ ਸੀ ਕਿ ਉਹਨਾਂ ਨੂੰ 10 ਆਪ ਵਿਧਾਇਕਾਂ ਦਾ ਸਮਰਥਨ ਹਾਸਿਲ ਹੈ, ਜਿਨ੍ਹਾਂ ਦੇ ਸਿਗਨੇਚਰ ਵੀ ਉਹਨਾਂ ਨੇ ਦਿਖਾਈ ਸੀ। ਸੋ ਹਾਲਾਂਕਿ ਵਿਧਾਇਕਾਂ ਨੇ ਇਸ ਨੂੰ ਫਰਜ਼ੀ ਦੱਸ ਕੇ ਉਹਨਾਂ ਦੇ ਉੱਤੇ FIR ਜੋ ਹੈ ਉਹ ਦਰਜ ਕਰਵਾ ਦਿੱਤੀ। ਤੇ ਉਧਰ ਗੱਲ ਕਰਾਂਗੇ ਪਟਿਆਲੇ ਸ਼ਹਿਰ ਦੀ, ਜੋ ਕਿ ਸਿਹਤ ਮੰਤਰੀ ਦਾ ਜ਼ੱਦੀ ਸ਼ਹਿਰ ਵੀ ਹੈ ਤੇ ਨਾਲੇ ਇੱਥੇ ਜੇਕਰ ਗੱਲ ਕੀਤੀ ਜਾਵੇ ਡੇਂਗੂ ਦੀ ਤਾਂ ਕਾਫੀ ਹੱਦ ਤੱਕ ਡੇਂਗੂ ਫੈਲ ਰਿਹਾ ਹੈ, ਜਿਸ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਵੀ ਸਵਾਲ ਚੁੱਕੇ ਨੇ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਡੇਂਗੂ ਦਾ ਕਹਿਰ ਜਾਰੀ ਹੈ। ਜ਼ਿਲ੍ਹੇ ਦੇ ਵਿੱਚ 511 ਤੋਂ ਵੱਧ ਟੈਸਟਿੰਗ ਹੋਈ ਹੈ ਤੇ ਡੇਂਗੂ ਦੇ 426 ਕੇਸ ਨਿਕਲ ਕੇ ਸਾਹਮਣੇ ਆਏ ਨੇ। ਸੋ ਜ਼ਿਲ੍ਹੇ ਦੇ ਵਿੱਚ ਗੰਦੇ ਪਾਣੀ ਅਤੇ ਕੂੜਾ ਕਰਕਟ ਨੇ ਡੇਂਗੂ ਦਾ ਵੱਡਾ ਕਾਰਨ ਬਣੇ ਨੇ। ਸੋ ਡੇਂਗੂ ਕੇਸਾਂ ਦੇ ਵਿੱਚ 202 ਪੁਰਸ਼ ਤੇ 224 ਮਹਿਲਾ ਮਰੀਜ਼ ਨਿਕਲ ਕੇ ਸਾਹਮਣੇ ਆਏ ਨੇ ਤੇ ਪਟਿਆਲਾ ਦਾ ਨਾਭਾ ਸ਼ਹਿਰ ਡੇਂਗੂ ਦਾ ਗੜ੍ਹ ਬਣਿਆ, ਜਿੱਥੇ 148 ਤੋਂ ਵੱਧ ਕੇਸ ਦੇਖਣ ਨੂੰ ਮਿਲੇ ਅਤੇ ਇਸੇ ਦੇ ਉੱਪਰ ਪ੍ਰਤਾਪ ਬਾਜਵਾ ਦੇ ਵੱਲੋਂ Aam Aadmi Party ਅਤੇ ਡਾਕਟਰ ਬਲਵੀਰ, ਜਿਨ੍ਹਾਂ ਦਾ ਆਪਦਾ ਜ਼ੱਦੀ ਸ਼ਹਿਰ ਹੈ ਪਟਿਆਲਾ, ਉਹਨਾਂ ਦੇ ਉੱਪਰ ਨਿਸ਼ਾਨੇ ਜੋ ਨੇ ਉਹ ਸਾਧੇ ਗਏ ਨੇ। ਸੋ ਇੱਥੇ ਬਾਜਵਾ ਨੇ ਲਿਖਿਆ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਦਾ ਜੱਦੀ ਜ਼ਿਲ੍ਹਾ ਪਟਿਆਲਾ ਸੂਬੇ ਦਾ ਸਭ ਤੋਂ ਵੱਧ ਡੇਂਗੂ ਪ੍ਰਭਾਵਿਤ ਜ਼ਿਲ੍ਹਾ ਬਣਿਆ ਹੈ, ਜੋ ਕਿ ਜਨਤਕ ਸਿਹਤ ਦੀ ਰੱਖਿਆ ਕਰਨ ਦੇ ਵਿੱਚ ਸਰਕਾਰ ਦੀ ਅਸਫਲਤਾ ਨੂੰ ਦਿਖਾ ਰਿਹਾ ਹੈ। ਸੋ ਕੁਝ ਮਹੀਨੇ ਪਹਿਲਾਂ ਇਹ ਜ਼ਿਲ੍ਹਾ ਦਸਤ ਦੇ ਮਾਮਲਿਆਂ ਦੀ ਸੂਚੀ ਦੇ ਵਿੱਚ ਸਭ ਤੋਂ ਉੱਪਰ ਸੀ। ਇਹ ਸਥਿਤੀ Aam Aadmi Party ਦੇ ਸਿਹਤ ਸੰਭਾਲ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਢਹਿ ਢੇਰੀ ਹੁੰਦਿਆਂ ਹੋਇਆਂ ਦਿਖਾ ਰਹੀ ਹੈ ਤੇ ਪਰਦਾਫਾਸ਼ ਵੀ ਕਰ ਰਹੀ ਹੈ। ਸੋ ਜੇਕਰ ਸਿਹਤ ਮੰਤਰੀ ਆਪਣੇ ਵਿਹੜੇ ਦੇ ਵਿੱਚ ਮੁੱਢਲੀ ਬਿਮਾਰੀ ਨਿਯੰਤਰਣ ਨੂੰ ਯਕੀਨੀ ਨਹੀਂ ਬਣਾ ਸਕਦੇ ਤਾਂ ਪੂਰੇ ਪੰਜਾਬ ਦੀ ਸਿਹਤ ਦਾ ਪ੍ਰਬੰਧ ਕਰਨ ਦੇ ਵਿੱਚ Aam Aadmi Party ਤੋਂ ਕੀ ਉਮੀਦ ਰੱਖ ਸਕਦੇ ਹਾਂ? ਸੋ ਇਹ ਸਵਾਲ ਜਿਹੜੇ ਨੇ ਉਹ ਚੁੱਕੇ ਨੇ ਪ੍ਰਤਾਪ ਬਾਜਵਾ ਨੇ। ਸੋ ਦੱਸ ਦਈਏ ਕਿ ਡੇਂਗੂ ਦੇ ਕੇਸ ਲਗਾਤਾਰ ਵੱਧ ਰਹੇ ਨੇ। ਸੋ ਖੜੇ ਪਾਣੀ ਦੇ ਕਰਕੇ, ਗੰਦੇ ਪਾਣੀ ਦੇ ਕਰਕੇ ਤੇ ਕੂੜੇ ਕਰਕਟ ਦੇ ਨਾਲ ਡੇਂਗੂ ਦਾ ਮੱਛਰ ਪੈਦਾ ਹੁੰਦਾ ਹੈ, ਜੋ ਕਿ ਆਮ ਲੋਕਾਂ ਨੂੰ ਹੁਣ ਗ੍ਰਸਤ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।